ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਇਤਿਹਾਸ ਦਾ ਭਾਗ ਤੀਜਾ। ਬੀਲੇ ਪਿੰਡ ਤੋਂ ਜੋਧਪੁਰ ਡੇਢ ਮੀਲ ਦੀ ਵਿੱਥ 'ਤੇ ਸੀ ਅਤੇ ਜੋਧਪੁਰ ਤੋਂ ਬੀਲੇ ਵੱਲ ਨੂੰ ਨਿਕਲਵਾਂ ਖ਼ਾਲਸਾ ਹਾਈ ਸਕੂਲ ਸੀ, ਜਿਹੜਾ ਨਰਿੰਦਰਪਾਲ ਸਿੰਘ ਜਗੀਰਦਾਰ ਦੀ ਅਣਵਾਹ ਪੈਲੀ ਵਿੱਚ ਪਾਇਆ ਹੋਇਆ ਸੀ। ਚਰਨ ਦਾ ਅੱਧਾ ਪਿੰਡ ਜਗੀਰਦਾਰ ਦੀ ਮਲਕੀਅਤ ਸੀ। ਜੋਧਪੁਰ ਵਿੱਚ ਵੀ ਉਹ ਕਾਫ਼ੀ ਜ਼ਮੀਨ ਦਾ ਮਾਲਕ ਸੀ। ਹਾਈ ਸਕੂਲ ਦੀ ਕੱਚੀ-ਪੱਕੀ ਬਿਲਡਿੰਗ ਕੋਲ ਚਰਨ ਨੂੰ ਸੂਰਜ ਨਿਕਲ ਆਇਆ। ਉਸ ਦੀਆਂ ਤੇਜ਼ ਕਦਮਾਂ ਰੇਤਲੇ ਪਹੇ ਨੂੰ ਚੀਰ ਰਹੀਆਂ ਸਨ। ਕਾਗਜ਼ੀ ਪਿਲਸਣ ਉਸ ਦੇ ਹੱਥ ਵਿੱਚ ਸਨ। ਉਸ ਦੇ ਦਿਲ-ਦਿਮਾਗ਼ ਦਾ ਜੋਸ਼ ਨਾਲ-ਨਾਲ ਕਵਿਤਾ ਦੇ ਬੰਦ ਵੀ ਸੋਚਦਾ ਜਾ ਰਿਹਾ ਸੀ, ਜਿਹੜੇ ਉਹ ਸ਼ਹੀਦ ਬਾਬੇ ਦੀ ਅਰਥੀ ਨਾਲ ਕਹਿ ਸਕੇ। ਜਦੋਂ ਉਹ ਬਾਬੇ ਦੇ ਘਰ ਅੱਗੇ ਆਇਆ, ਗਲੀ 'ਚ ਅਣਗਿਣਤ ਲੋਕ ਦੋਹੀਂ ਪਾਸੇ ਨੀਵੀਂ ਪਾਈ ਬੈਠੇ ਸਨ। ਸਮੇਂ ਦੀ ਹਕੂਮਤ ਨੇ ਗਿਲਾ ਸਮੇਂ ਦੀ ਹਕੂਮਤ 'ਤੇ ਗਿਲਾ ਕਰ ਰਹੇ ਤੇ ਕਾਤਲ ਨਿਜ਼ਾਮ ਨੂੰ ਰੋ ਰਹੇ ਸਨ। ਇਸ ਤੋਂ ਵੀ ਵੱਧ ਉਹਨਾਂ ਦੇ ਅੰਦਰ ਦੀ ਚਰਬੀ ਤੇ ਲਹੂ ਲਾਵਾ ਬਣ ਕੇ ਸਮਾਜ ਦਾ ਹਰ ਗ਼ਲਤ ਅੰਗ ਸਾੜ ਸੁੱਟਣਾ ਚਾਹੁੰਦੇ ਸਨ ਤੇ ਕੁਦਰਤ ਦੇ ਹਰ ਪ੍ਰਤੀਕਰਮ ਨੂੰ ਹਮੇਸ਼ਾ ਲਈ ਖ਼ਤਮ ਕਰ ਦੇਣ ਦੀ ਪ੍ਰਤਿੱਗਿਆ ਕਰ ਰਹੇ ਸਨ। ਲੋਕਾਂ ਦੇ ਸਿਰ ਜੁੜ ਰਹੇ ਸਨ। ਹੱਥਾਂ ਦੀਆਂ ਕੰਘੀਆਂ ਮਜ਼ਬੂਤ ਅਤੇ ਇਰਾਦੇ ਤੇਜ਼ ਹਥਿਆਰਾਂ ਵਾਂਗ ਵਹਿ ਨਿਕਲਣਾ ਚਾਹੁੰਦੇ ਸਨ। ਲੋਕਾਂ ਦੇ ਵਿਚਕਾਰ ਆ ਕੇ ਚਰਨ ਦੀ ਛਾਤੀ ਹੁੰਗਾਰ ਉੱਠੀ। ਉਸ ਨੂੰ ਡੂੰਘੇ ਸਾਹ ਆ ਰਹੇ ਸਨ, ਭਾਵੇਂ ਉਸ ਦੀ ਛਾਤੀ ਵਿੱਚ ਫ਼ੌਲਾਦ ਢਲ ਰਿਹਾ ਸੀ, ਪਰ ਉਸ ਦੀਆਂ ਲੱਤਾਂ ਥਿੜਕ ਗਈਆਂ। ਦਲਾਨ ਦੀ ਉੱਚੀ ਛੱਤ 'ਤੇ ਕਿਸਾਨੀ ਝੰਡਾ ਨੀਵਾਂ ਸੀ। ਸਾਰਾ ਦਲਾਨ ਅੰਦਰੋਂ ਔਰਤਾਂ ਨਾਲ ਭਰਿਆ ਪਿਆ ਸੀ। ਵਿਚਕਾਰ ਬਾਬੇ ਦੀ ਅਰਥੀ ਸਫ਼ੇਦ ਚਾਦਰੇ ਵਿੱਚ ਢਕੀ ਪਈ ਸੀ। ਜ਼ਨਾਨੀਆਂ ਬਾਰ-ਬਾਰ ਮੂੰਹ ਤੋਂ ਕੱਪੜਾ ਲਾਹ ਕੇ ਦਰਸ਼ਨ ਕਰ ਰਹੀਆਂ ਸਨ। ਸਰ੍ਹਾਣੇ ਵੀ ਦੋ ਝੰਡੇ ਇੱਕ ਦੂਜੇ ਨੂੰ ਗਲਫੱਕੜੀ ਪਾਈ ਨੀਵੇਂ ਸਨ। ਚਰਨ ਦੇ ਬੁੱਲ੍ਹ ਫਰਕ ਗਏ ਤੇ ਉਸ ਦੀਆਂ ਅੱਖਾਂ ਪਾਣੀ ਨਾਲ ਨੱਕੋ-ਨੱਕ ਭਰ ਗਈਆਂ। ਪਰ ਉੱਥੇ ਬਹੁਤ ਘੱਟ ਲੋਕ ਰੋ ਰਹੇ ਸਨ, ਸਗੋਂ ਹਰੇਕ ਦੀਆਂ ਅੱਖਾਂ ਵਿੱਚ ਬਦਲੇ ਦੀ ਭਾਵਨਾ ਚੰਗਿਆੜੀ ਬਲ ਉੱਠੀ ਸੀ। ਲੰਬੇ ਹਉਕਿਆਂ ਨਾਲ ਕੁਝ ਇੱਕ ਵਾਹਿਗੁਰੂ ਦੀਆਂ ਠੰਡੀਆਂ ਆਵਾਜ਼ਾਂ ਆ ਰਹੀਆਂ ਸਨ। ਉਹ ਦੋ ਪਲ ਪੈਰ ਮਲ ਕੇ ਅਗਾਂਹ ਵਿਹੜੇ ਵਿੱਚ ਚਲਾ ਗਿਆ, ਜਿਹੜਾ ਸਾਰਾ ਹੀ ਮਰਦਾਂ ਨਾਲ ਭਰਿਆ ਪਿਆ ਸੀ। ਇੱਥੇ ਕੁਝ ਗੱਲਾਂ ਹੋ ਰਹੀਆਂ ਸਨ। ਲਾਸ਼ ਲਿਆਉਣ ਵਾਲਿਆਂ ਬੜੀ ਦਲੇਰੀ ਕੀਤੀ। ਇਹ ਪਾਰਟੀ ਦਾ ਫ਼ਰਜ਼ ਸੀ। ਜਾਨ ਹੀਲ ਕੇ ਵੀ ਕਾਮਯਾਬ ਹੋਈ। ਫਿਰ ਵੀ ਸ਼ਹਿਰਾਂ ਵਿੱਚ ਦੀ ਤੇ ਥਾਣਿਆਂ ਅੱਗੋਂ ਦੀ ਆਉਣਾ ਮਾਮੂਲੀ ਗੱਲ ਨਹੀਂ ਸੀ। ਚਰਨ ਇਹਨਾਂ ਗੱਲਾਂ ਤੋਂ ਬੇਧਿਆਨ ਇੱਕ ਖੂੰਜੇ ਖੁਰਲੀ ਵਿੱਚ ਬੈਠ ਗਿਆ। ਉਸ ਦੇ ਸਿਰ 'ਤੇ ਢਾਰੇ ਦੀ ਛੱਤ ਸੀ, ਜਿਸ ਵਿੱਚ ਦੀ ਅਸਮਾਨ ਦੇ ਚੀਰਵੇਂ ਟੁਕੜੇ ਦਿਸਦੇ ਸਨ। ਉਹ ਭੌਂਦੇ ਖ਼ਿਆਲਾਂ ਨੂੰ ਕਵਿਤਾ ਵਿੱਚ ਬੰਨ੍ਹਣ ਦਾ ਸਿਰ-ਤੋੜ ਯਤਨ ਕਰ ਰਿਹਾ ਸੀ। ਨੌਂ ਵਜੇ ਤੱਕ ਸਾਰਿਆਂ ਪਿੰਡਾਂ ਵਿੱਚੋਂ ਸਾਈਕਲ ਸਵਾਰ ਅਤੇ ਪੈਦਲ ਸੁਨੇਹਾ ਦੇ ਕੇ ਵਾਪਸ ਆ ਗਏ। ਹਰ ਪਲ ਭੀੜ ਵਧਦੀ ਹੀ ਜਾ ਰਹੀ ਸੀ। ਫਿਰ ਵੀ ਬਾਹਰਲੇ ਕਿਸਾਨਾਂ ਨੂੰ ਇੱਕ ਘੰਟਾ ਹੋਰ ਉਡੀਕ ਲਿਆ ਗਿਆ। ਹਰ ਪਿੰਡ ਦਾ ਜਥਾ ਝੰਡਾ ਚੁੱਕੀ ਨਾਅਰੇ ਲਾਉਂਦਾ ਲੋਕਾਂ ਦੇ ਸਮੁੰਦਰ ਵਿੱਚ ਇੱਕ ਲਹਿਰ ਵਾਂਗ ਸਮਾ ਜਾਂਦਾ। ਠੀਕ ਦਸ ਵਜੇ ਗੋਲੇ ਦੇ ਧੜੂਕੇ ਨਾਲ ਬਾਬਾ ਜੀ ਦੀ ਅਰਥੀ ਦਾ ਜਲੂਸ ਸ਼ੁਰੂ ਹੋਇਆ ਤੇ ਨਾਲ ਹੀ ਲੰਬਾ ਨਾਅਰਾ ਗੂੰਜਿਆ, "ਬਾਬਾ ਕਰਮ ਸਿੰਘ ਜ਼ਿੰਦਾਬਾਦ।" ਲੋਕ ਇੰਨੇ ਜੋਸ਼ ਨਾਲ ਨਾਅਰੇ ਲਾ ਰਹੇ ਸਨ ਕਿ ਸਰੀਰ ਦੇ ਵਾਲ ਸੂਆਂ ਵਾਂਗ ਖਲੋ ਜਾਂਦੇ। ਇਹ ਰੋਸ਼ ਦਾ ਸਾਗਰ ਕਿਸਾਨੀ ਝੰਡਿਆਂ ਦੀ ਥਾਂ ਹੇਠ ਠਾਠਾਂ ਮਾਰਦਾ ਵਧਦਾ ਗਿਆ। ਆਲੇ-ਦੁਆਲੇ ਦੇ ਮੁਜ਼ਾਰਿਆਂ ਮੋਢਿਆਂ 'ਤੇ ਕਿਸਾਨੀ ਸੰਦ ਚੁੱਕੇ ਹੋਏ ਸਨ। ਹਰ ਨਾਅਰੇ ਦੀ ਲਲਕਾਰ ਨਾਲ ਸੰਦ ਆਪਣੇ ਆਪ ਜੇਤੂ ਵਾਹਾਂ ਵਾਂਗ ਉੱਚੇ ਤਣ ਜਾਂਦੇ। ਖ਼ਾਲਸਾ ਹਾਈ ਸਕੂਲ ਦੇ ਵਿਦਿਆਰਥੀ ਹੈੱਡਮਾਸਟਰ ਦੇ ਰੋਕਣ 'ਤੇ ਵੀ ਹੜਤਾਲ ਕਰਕੇ ਜਲੂਸ ਵਿੱਚ ਸ਼ਾਮਲ ਹੋਏ। ਜੋਧਪੁਰ ਦਾ ਕੋਈ ਵੀ ਸਿਵਾਏ ਕੁਝ ਇੱਕ-ਦੋ ਘਰਾਂ ਦੇ ਨਹੀਂ ਸਨ। ਜੋਧਪੁਰ ਨੇ ਆਪਣੀ ਸਾਰੀ ਉਮਰ ਵਿੱਚ ਐਡਾ ਵੱਡਾ ਜਲੂਸ ਅਤੇ ਇਕੱਠ ਕਦੇ ਨਹੀਂ ਸੀ ਵੇਖਿਆ। ਸ਼ਹਿਰੋਂ ਸਪੈਸ਼ਲ ਤੌਰ 'ਤੇ ਮੰਗਵਾਇਆ ਫੋਟੋਗ੍ਰਾਫਰ ਵੀ ਆ ਗਿਆ। ਉਸ ਜਲੂਸ ਅਤੇ ਅਰਥੀ ਦੀਆਂ ਕਈ ਫੋਟੋਆਂ ਲਈਆਂ। ਇੱਕ ਪਰੇ ਵਿੱਚ ਜਲੂਸ ਕੁਝ ਮਿੰਟਾਂ ਲਈ ਰੁਕ ਗਿਆ ਅਤੇ ਇੱਕ ਕਿਸਾਨ ਆਗੂ ਨੇ ਬਾਬਾ ਜੀ ਨੂੰ ਸ਼ਰਧਾਂਜਲੀ ਭੇਂਟ ਕੀਤੀ। ਮੁੜ ਬਾਬੇ ਦੀ ਅਰਥੀ ਨੂੰ ਸਰ੍ਹੋਂ ਦੇ ਫੁੱਲਾਂ ਨਾਲ ਲੱਦ ਦਿੱਤਾ। ਇਸ ਵਾਰ ਚਰਨ ਅਤੇ ਭਰਪੂਰ ਇਕੱਠੇ ਹੋ ਗਏ। ਜਲੂਸ ਫਿਰ ਆਪਣੀ ਰਫ਼ਤਾਰ ਨਾਲ ਅਗਾਂਹ ਵਧਣਾ ਸ਼ੁਰੂ ਹੋ ਗਿਆ। ਦੋਹਾਂ ਸਾਥੀਆਂ ਵਿੱਚ ਲੋਹੜੇ ਦਾ ਜੋਸ਼ ਅਤੇ ਉਤਸ਼ਾਹ ਸੀ ਅਤੇ ਉਹਨਾਂ ਦੇ ਚਿਹਰੇ ਲਾਲੀ ਨਾਲ ਭਖ ਰਹੇ ਸਨ। ਦੇਖਿਆ ਜਨਤਾ ਦਾ ਹੁਲਾਰਾ। ਭਰਪੂਰ ਸਾਰੇ ਜਲੂਸ 'ਤੇ ਇੱਕ ਲੰਮੀ ਝਾਤ ਮਾਰ ਰਿਹਾ ਸੀ। "ਹਾਂ, ਅੱਜ ਤਾਂ ਭਾਵੇਂ ਪੁਲਿਸ ਨਾਲ ਸਾਹਮਣੀ ਟੱਕਰ ਹੋ ਜਾਵੇ, ਬਾਬੇ ਦੀ ਲਾਸ਼ ਕਦੇ ਨਾ ਦੇਈਏ। ਪੁਲਿਸ ਕਦੇ ਐਡੀ ਵੱਡੀ ਗ਼ਲਤੀ ਨਹੀਂ ਕਰੇਗੀ। ਤੇਰਾ ਕੀ ਖ਼ਿਆਲ ਹੈ?" "ਦੋ ਸਾਲ ਤੋਂ ਪੁਲਿਸ ਨੂੰ ਖ਼ਬਰ ਹੀ ਨਹੀਂ ਹੋਈ। ਹਾਲੇ ਕੰਗਿਆਰੀਆਂ ਬਹੁਤ ਹਨ।" "ਕੋਈ ਗੱਲ ਨਹੀਂ। ਪਲਹੂ ਹਮੇਸ਼ਾ ਵੱਡੀਆਂ ਇੱਟਾਂ ਹੀ ਫੇਂਹਦਾ ਏ।" ਚਰਨ ਦੇ ਮੱਥੇ ਅਤੇ ਨੱਕ ਵਿਚਕਾਰ ਨਫ਼ਰਤ ਦੀਆਂ ਲਕੀਰਾਂ ਵਹਿ ਗਈਆਂ। ਗਰਦ ਨਾਲ ਸਾਰਿਆਂ ਦੇ ਮੂੰਹ ਅਤੇ ਦਾੜ੍ਹੀਆਂ ਭਰ ਗਈਆਂ। ਧੂੜ ਕੋਠਿਆਂ ਦੀਆਂ ਛੱਤਾਂ ਨੂੰ ਚੜ੍ਹ ਰਹੀ ਸੀ। ਪਰ ਜ਼ੋਰਦਾਰ ਨਾਅਰੇ ਧੁੰਦਿਆਲੀ ਫ਼ਿਜ਼ਾ ਨੂੰ ਤੀਰਾਂ ਵਾਂਗ ਚੀਰ ਰਹੇ ਸਨ। ਇਹ ਛੱਲਾਂ ਮਾਰਦਾ ਸਾਗਰ ਪਿੰਡ ਦੀ ਫਿਰਨੀ ਦੁਆਲੇ ਹੌਲਦਾ ਮਸਾਨਾਂ ਵਿੱਚ ਆ ਕੇ ਰੁਕ ਗਿਆ। ਧੰਨਵਾਦ ਜੀ।